ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਜੇ ਗੱਲਬਾਤ ਕਰ ਲਈਏ, ਕਹਿੰਦੇ ਵੀ ਹਰਿਆਣੇ ਵਾਲੇ ਬਾਰਡਰ ਦੇ ਗੇੜਾਂ, ਪਿੰਡ ਹੈਗਾ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ, ਨੇੜੇ ਜਾਖਲ, ਹਰਿਆਣਾ। ਨਗ ਟੋਟਲ ਤੁਹਾਨੂੰ ਆਪਾਂ ਦਿਖਾ ਦਾਂਗੇ ਸੱਜਣੋ ਦਸ, ਦਸਾਂ ਚੋਂ ਤਿੰਨ ਤਾਂ ਕੱਟੀਆਂ ਦਿਖਾਵਾਂਗੇ। ਤਕਰੀਬਨ ਇਹਨਾਂ ਦੇ ਮਾਮਾ ਦਾ ਰਿਕਾਰਡ ਬਾਈ ਕਹਿੰਦਾ ਅਠਾਰਾਂ ਉੱਨੀ ਕਿਲੋ ਤੋਂ ਲਾ ਕੇ ਬਾਈ ਤੇਈ ਕਿਲੋ ਤੱਕ ਆ। ਤੇ ਪੰਜ ਦਿਖਾਵਾਂਗੇ ਤੋਕੜ ਗੱਬਣ ਝੋਟੀਆਂ ਚੈੱਕ ਪਾਸ, ਤੇ ਦੋ ਦਿਖਾਵਾਂਗੇ ਪਹਿਲੇ ਸੂਏ ਦੇ ਨਗੀਨੇ, ਉਹ ਹੈਗੇ ਨੇ ਤਾਜ਼ੇ ਸੂਏ, ਕਿਉਂਕਿ ਕੰਮ ਬਾਈ ਦਾ ਹੈਗਾ ਵਪਾਰ ਦਾ। ਆਪਾਂ ਇਹ ਨਹੀਂ ਤੁਹਾਨੂੰ ਕਹਿੰਦੇ ਵੀ ਕੰਮ ਘਰੇਲੂ ਆ, ਪਰ ਕੰਮ ਹੈਗਾ ਚੰਗੇ ਲੈਵਲ ਤੇ, ਤੇ ਘਰੇ ਡੈਰੀ ਦਾ ਕੰਮ ਵੀ ਆ। ਪਸ਼ੂ ਬਾਈ ਹੋਰਾਂ ਨੇ ਤਕਰੀਬਨ ਘਰੇ ਜਿੰਨੇ ਕੁ ਰੱਖੇ ਨੇ ਸਾਰੇ ਸੋਲਾਂ ਸਤਾਰਾਂ ਤੋਂ ਸਟਾਰਟ ਹੁੰਦੇ ਆ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾ ਦੂੰਗਾ, ਕੱਲੀ ਕੱਲੀ ਦਾ ਰੇਟ ਆ ਜਿਹੜਾ, ਰੇਟ ਸਾਰੀਆਂ ਦੀ ਵੀਡੀਓ 'ਚ ਹੀ ਕਰਾ ਦਾਂਗੇ A to Z। ਤੇ ਬਾਕੀ ਆਜੋ, ਬਾਈ ਨਾਲ ਕਰਾ ਦੇਣਾ ਗੱਲਬਾਤ, ਆਜੋ ਜੀ। ਹੋਰ ਜੀ ਨੰਬਰਦਾਰ ਸਾਹਿਬ, ਤਕੜਾ ਸਰੀਰ ਆ?
ਠੀਕ ਠਾਕ ਬਾਈ ਜੀ, ਵਧੀਆ ਜੀ ਵਧੀਆ।
ਹੋਰ ਕੰਮ ਕਰ ਕਿਵੇਂ?
ਕੰਮ ਕਾਰ ਠੀਕ ਹੈ ਵੀਰੇ।
ਆ ਹੁਣ ਵਧਾ ਲਿਆ ਕੰਮ ਆਪਾਂ ਇੱਧਰ ਹਨਾ?
ਹਾਂ ਜੀ ਹਾਂ, ਹੁਣ ਡੈਰੀ ਵਧਾ ਲਈ।
ਆ ਪਹਿਲਾਂ ਇੱਕ ਵੀਡੀਓ ਪਾਈ ਸੀ, ਉਦੋਂ ਆਪਣਾ ਉੱਧਰ ਹੀ ਸੀ।
ਹਾਂ ਜੀ ਹਾਂ ਜੀ ਹਾਂ ਜੀ।
ਹੁਣ ਦੁੱਧ ਤੇ ਵੀ ਲਾਏ ਹੋਏ ਨੇ ਪਸ਼ੂ?
ਦੁੱਧ ਤੇ ਨੇ ਜੀ, ਡੈਰੀ ਹੈ ਜੀ ਆਪਣੇ ਲਵੇ।
ਠੀਕ ਆ ਗੱਲ।
ਹਾਂ ਜੀ, ਆਪਣੇ ਲਵੇ ਵੀਹ ਬਾਈ ਨੇ ਜੀ।
ਕਿੰਨੀਆਂ ਕੁ ਮੱਝਾਂ ਲਾਈਆਂ ਹੋਈਆਂ? ਵੀਹ ਬਾਈ।
ਹਾਂਜੀ,
ਘੱਟ ਤੋਂ ਘੱਟ ਕਿੰਨੇ ਦੁੱਧ ਵਾਲੀ ਆ ਆਪਣੇ ਘਰੇ?
ਆਪਣੇ ਲਵੇ ਘੱਟ ਤੋਂ ਘੱਟ ਪੰਦਰਾਂ ਤੋਂ ਘੱਟ ਨਹੀਂ ਹੈਗੀ ਜੀ ਕੋਈ, ਬਾਹਰ ਵਾਲੀਆਂ ਨੇ।
ਪੰਦਰਾਂ ਤੋਂ ਬਾਹਰ ਵਾਲੀ ਆ। ਜਿਵੇਂ ਸੱਜਣ ਕਹਿੰਦੇ ਨੇ ਵੀ ਬਚਦਾ ਨਹੀਂ ਦੁੱਧ ਚੋਂ ਕੁਛ।
ਨਾ ਜੀ, ਵਧੀਆ ਬਚਦਾ ਉਵੇਂ ਕਿਉਂ ਆਖੀ।
ਠੀਕ ਆ ਗੱਲ।
ਹਾਂ ਵਧੀਆ।
ਬਚਦਾ ਉਹ ਸੱਜਣਾ ਨੂੰ ਆ ਜਿਹੜੇ ਨਸਲ ਚੰਗੀ ਰੱਖਦੇ ਨੇ ਤੇ ਘੱਟ ਤੋਂ ਘੱਟ ਪੰਦਰਾਂ ਕਿਲੋ ਵਾਲੀ ਝੋਟੀ ਰੱਖਦੇ ਨੇ ਨਾ।
ਹਾਂ ਜੀ ਹਾਂ, ਪੰਦਰਾਂ ਕਿਲੋ।
ਕਿਹੜੇ ਪਾਸਿਓਂ ਕਰੀਏ ਸ਼ੁਰੂ ਫਿਰ?
ਇਧਰੋਂ ਕਰ ਲਓ ਜੀ, ਤਾਜੀ ਤੋਂ ਪਹਿਲਣ।
ਤਾਜ਼ੀਆਂ ਤੋਂ ਆ ਪਹਿਲੀ ਆ ਦੋ ਤਾਜ਼ੀਆਂ ਦਿਖਾਊਂਗਾ, ਉਦੋਂ ਬਾਅਦ ਦਿਖਾਊਂਗਾ ਤੋਕੜਾਂ ਗੱਬਣਾ, ਰਿਕਾਰਡ ਉਹਨਾਂ ਦੇ ਵੀ ਫੁੱਲ ਵੱਡੇ ਨੇ ਦੁੱਧ ਦੇ। ਪਹਿਲਾਂ ਆਹ ਕੱਟੀ ਦੀ ਮਾਰ ਦੇ ਗਹਿਰੀ ਹੋਏ, ਇਹਦੀ ਬਿਊਟੀ ਦਿਖਾ ਦੇ ਪਹਿਲਾਂ, ਇਹਦੀ ਕੱਦ ਕਾਠ ਤੇ ਥੱਲੇ ਉਹਦੀ ਆਰਡਰ ਕੁਆਲਿਟੀ ਕਰਾ ਦੇ ਚੈੱਕ। ਕਿਹੜਾ ਸੂਆ ਜੀ ਇਹ?
ਇਹ ਪਹਿਲਣ ਹੈ ਵੀਰੇ, ਖੋਲ ਕੇ ਧੂਰੀ ਬਾਈ।
ਤੋਰੀ ਬਾਈ ਖੋਲ ਕੇ। ਸੂਆ ਪਹਿਲਾ ਤੇ ਸਿੰਗ ਆ ਗਿਆ ਬੰਦ, ਕੱਦ ਵੱਡਾ ਆ ਗਿਆ ਇਹਦਾ ਫੁੱਲ ਵੱਡਾ, ਜਿਹੜੀ ਦਾ ਦਰਮਿਆਨਾ ਹੋਊ ਦਰਮਿਆਨਾ ਦੱਸੀ ਜਾਊਂਗਾ। ਦੰਦਾਂ 'ਚ ਕਿਵੇਂ ਹੋਊਗੀ ਜੀ?
ਦੰਦਾਂ ਚੌਗੀ ਹੈ ਵੀਰੇ,
ਸੂਆ ਕਿੰਨੇ ਦਿਨ ਦਾ ਹੋ ਗਿਆ ਜੀ?
ਸੂਆ ਹਫਤੇ ਦਾ
ਸੂਆ ਹੋ ਗਿਆ ਇੱਕ ਹਫ਼ਤੇ ਦਾ। ਬੱਚਾ ਕੀ ਹੈ ਜੀ ਨਾਲ ਇਹਦੇ?
ਬੱਚਾ ਕੱਟਾ ਹੈ ਵੀਰੇ।
ਨਾਲ ਇਹਦੇ ਹੈਗਾ ਸੱਜਣੋ ਮੇਲ ਕਾਫ। ਸੂਆ ਹੋ ਗਿਆ ਇੱਕ ਹਫ਼ਤੇ ਦਾ ਤੇ ਕੱਦ ਬੈੱਡ ਫੁੱਲ ਵੱਡਾ। ਪਾਸਾ ਪੂਸਾ ਤਾਂ ਨਹੀਂ ਕਰਦੀ?
ਨਾ ਨਾ ਵੀਰੇ, ਮਾੜਾ ਮੋਟਾ ਭਲਾ ਨੇ।
ਠੀਕ ਆ ਗੱਲ।
ਹਾਂ,
ਆ ਪਾਸੇ ਪੂਸੇ ਦੀ ਬਾਈ ਕਹਿੰਦਾ ਗਾਰੰਟੀ ਆ।
ਗਰੰਟੀ ਹੈ ਬਾਈ, ਖਾਲੀ ਕਰਕੇ ਦੇ ਚੈੱਕ ਕਰੋ ਬਾਈ।
ਚਬਾਈ ਦੀ ਕਿਵੇਂ ਆ ਜੀ? ਮੋੜ ਕੇ ਚਬਾਈ ਸੌ ਦੀ ਸੌ, ਟਾਈਟ ਤਾਂ ਨਹੀਂ ਕੋਈ ਛੱਡਲਾ ਛਿੱਟਾ?
ਇੱਕ ਨੰਬਰ ਹੈ ਵੀਰੇ, ਸੌ ਦੀ ਸੌ। ਨਹੀਂ ਨਹੀਂ ਨਹੀਂ, ਪੋਰਾ ਵੀ ਨਹੀਂ, ਜ਼ਿੰਮੇਵਾਰੀ ਹੋਊਗੀ ਆਪਣੀ।
ਅੱਜ ਕਿੰਨਾ ਬੋਲਾ ਹਾਜ਼ਰ ਅੱਠਾਂ ਦਿਨਾਂ ਹੀ ਥੱਲੇ?
ਐ ਮੰਨ ਲਓ ਵੀਰੇ ਅੱਠ ਨੌ ਕਿਲੋ।
ਠੀਕ ਆ ਜੀ ਗੱਲ, ਐ ਨੂੰ ਆ ਜਾਓ, ਅੱਠ ਤੋਂ ਨੌ ਕਿਲੋ ਹੈਗਾ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਆਪਣੀ ਖਰੀਦ ਕਿਹੜੇ ਏਰੀਏ ਦੀ ਹੁੰਦੀ ਹੈ ਜਾਨਵਰਾਂ ਦੀ ਟੋਟਲ?
ਹਰਿਆਣੇ ਦੀ ਵੀਰੇ ਟੋਟਲ।
ਹਰਿਆਣਾ ਦੂਰ ਕਿੰਨੀ ਕਰੋ?
ਹਰਿਆਣਾ ਬਸ ਉਰੋਂ ਐ ਮੰਨ ਲਾ ਵੀ ਹਰਿਆਣਾ ਤਾਂ ਅੱਠ ਕਿਲੋ ਸੱਤ ਕਿਲੋਮੀਟਰ ਤੋਂ ਚੱਲ ਪੈਂਦਾ।
ਠੀਕ ਆ ਗੱਲ।
ਹਾਂ
ਆ ਹਰਿਆਣਾ ਰਹਿੰਦਾ ਉਹ ਸੱਤ ਅੱਠ, ਤੇ ਜਿਹੜੇ ਸੱਜਣ ਕਹਿੰਦੇ ਨੇ ਵੀ ਮੈਂ ਐਵੇਂ ਹੀ ਕਹਿ ਦੇਣਾ, ਉਹ ਤੁਸੀਂ ਬਾਈ ਦਾ ਪਿੰਡ ਭਰ ਕੇ ਗੂਗਲ ਕਰਕੇ ਦੇਖ ਲਿਓ, ਉਹ ਤੁਹਾਨੂੰ ਮੈਪ 'ਚ ਆਪ ਹੀ ਪਤਾ ਲੱਗ ਜੂਗਾ ਵੀ ਹਰਿਆਣਾ ਇੱਥੋਂ ਕਿੰਨੀ ਦੂਰ ਹੈ। ਤੇ ਕੁਆਲਿਟੀ ਹੈਗੀ ਆ ਫੁੱਲ ਟੌਪ ਦੀ, ਤੇ ਦੁੱਧ ਹੈਗਾ ਅੱਠ ਤੋਂ ਨੌ ਕਿਲੋ ਹਾਜ਼ਰ। ਕਿੰਨਾ ਕੁ ਪਾ ਸਕਦੀ ਹੈ ਜੀ ਇਹ?
ਬਾਈ, ਗਿਆਰਾਂ ਬਾਰਾਂ ਤੱਕ ਡਿੱਗਦੀ ਨਹੀਂ ਹੈਗੀ।
ਬਾਰਾਂ ਕਿਲੋ ਪਾ ਸਕਦੀ ਹੈ ਨਾ।
ਹਾਂ, ਬਾਰਾਂ ਕਿਲੋ ਪਾ ਦੋ।
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਊਂ ਤਾਂ ਬਾਈ ਕੁਛ ਮਰਜ਼ੀ ਮੰਗਾਈ ਚੱਲ, ਇਹ ਦਵਾਂਗੇ ਇੱਕ ਲੱਖ ਪੰਜ ਹਜ਼ਾਰ ਦੀ।
ਠੀਕ ਹੈ ਜੀ। ਇੱਕ ਪੰਜ ਦੀ ਫਿਕਸ ਜਾਂ ਕਰਦੇ ਕੰਮ ਜੀ
ਹਾਂਜੀ, ਫਿਕਸ ਜਾਂ ਬਸ ਲੱਖ ਦੀ ਦੇ ਦਾਂਗੇ ਯਾਰ, ਪੂਰੇ ਦੀ ਦੇ ਦਾਂਗੇ।
ਪੂਰੇ ਦੀ। ਇਹ ਬਾਈ ਕਹਿੰਦਾ ਦੇ ਦਾਂਗੇ ਪੂਰੇ ਲੱਖ ਦੀ। ਤੇ ਅਗਲੇ ਸੂਏ ਵਧਣ ਵਾਲੀ ਆਈਟਮ ਆ, ਘਟਣ ਵਾਲੀ ਆਈਟਮ ਨਹੀਂ ਹੈਗੀ। ਤੇ ਹੁਣ ਮਾਰਦੇ ਆ ਦੋ ਨੰਬਰ ਵਾਲੀ ਤੇ ਕੱਦ ਇਹਦਾ ਮੈਂ ਕਹਿੰਦਾ ਉਹ ਤੋਂ ਵੀ ਵੱਡਾ ਜੀ।
ਕੱਦ ਵੱਡਾ ਵੀਰੇ ਇਹਦਾ।
ਇਹ ਵੀ ਤੋੜ ਦੋ ਜੀ ਖੋਲ ਕੇ।
ਹਾਂ, ਉਹ ਘਰ ਦੀ ਕੱਟੀ ਹੈ ਵੀਰੇ ਆਪਣੀ, ਇਹ ਆਪਣੀ ਹਰਿਆਣੇ ਚੋਂ ਆਈ ਹੋਈ ਹੈ, ਉਹ ਘਰੇ ਤਿਆਰ ਕਰੀ ਹੋਈ ਹੈ।
ਠੀਕ ਆ ਗੱਲ, ਉਹ ਆਪਣੇ ਘਰੇ ਤਿਆਰ ਕਰੀ ਆ। ਇਹਦੇ ਚ ਇੱਕ ਛੋਟਾ ਜਿਹਾ ਆ ਗਿਆ ਡਿਫੈਕਟ ਵੀ ਆ, ਇਹਦੀ ਪੂੰਛ ਥੋੜੀ ਛੋਟੀ ਆ।
ਹਾਂ ਬਸ ਆ ਪੂੰਛ ਕਰਕੇ।
ਬਾਕੀ ਬਾਡੀ ਦੀ ਗੱਲਬਾਤ ਕਰ ਲਈਏ, ਬਾਡੀ ਦਾ ਇਹਦਾ ਸੱਜਣੋਂ ਕੋਈ ਲੇਖਾ ਨਹੀਂ ਹੈਗਾ। ਆਰਡਰ ਕੁਆਲਿਟੀ ਦੀ ਗੱਲ ਕਰ ਲਈਏ ਤੇ ਇਹਦੇ ਥਣ ਦੇ ਸਾਈਜ਼ ਦੀ ਕਰ ਲਈਏ ਤੇ ਕੱਦ ਕਾਠ ਦੀ ਕਰ ਲਈਏ, ਸਿੰਗਾਂ ਤੋਂ ਲਾ ਕੇ ਪੈਰਾਂ ਤੱਕ ਟੌਪ ਟੌਪ 'ਚ ਹੀ ਆ ਕੰਮ। ਪੂਛ ਵਾਲਾ ਇੱਕ ਨੈਗੇਟਿਵ ਪੁਆਇੰਟ 'ਚ ਜ਼ਰੂਰ ਆ ਗਿਆ ਜੀ ਨਾ।
ਹਾਂ ਜੀ ਹਾਂ, ਪੂੰਛ ਵਾਲਾ।
ਸੂਆ ਕਿਹੜਾ ਜੀ ਇਹਦਾ?
ਸੂਆ ਪਹਿਲਾ ਵੀਰੇ।
ਪਹਿਲਾ ਸੂਆ।
ਹਾਂ ਜੀ, ਨਾ ਜੀ ਦੰਦ ਨਹੀਂ ਕਰੇ ਚੈੱਕ ਜੀ।
ਇਹਦੇ ਦੰਦ ਤਾਂ ਨਹੀਂ ਕਰੇ ਚੈੱਕ? ਕਿੰਨੇ ਕੁ ਹੋਊਗੀ ਆਈਡੀਆ?
ਪੇੜੀਆ ਬਾਈ ਅਗਲਾ ਚਾਰ ਦੋ ਨਹੀਂ ਛਿੱਗੀ ਹੋਊਗੀ ਬਸ।
ਠੀਕ ਆ ਗੱਲ ਆ, ਬੋਚ ਕੇ ਤੋੜ ਦੇ।
ਹਾਂ ਹਾਂ ਹਾਂ,
ਇਹਦਾ ਸੂਆ ਕਿੰਨੇ ਦਿਨ ਦਾ ਜੀ?
ਇਹਦਾ ਵੀ ਇੰਨੀ ਹੈ ਬਾਈ, ਇੱਕੋ ਦਿਨ ਸੂਈਆਂ ਨੇ ਦੋਏ।
ਇਹਦੇ ਨਾਲ ਬੱਚਾ ਕੀ ਆ ਜੀ?
ਇਹਦੇ ਕੱਟੀ ਹੈ ਵੀਰੇ।
ਇਹਦੇ ਨਾਲ ਕੱਟੀ ਆ ਗਈ।
ਹਾਂਜੀ,
ਇਹਦੇ ਥੱਲੇ ਹੁਣ ਹਾਜ਼ਰ ਕਿੰਨਾ ਬੋਲਾ? ਅੱਠਾਂ ਦਾ ਥੱਲੇ
ਬਾਰਾਂ ਕਿਲੋ ਹੈ ਵੀਰੇ ਤਿਆਰ।
ਡੰਗ ਦੋ ਡੰਗ ਚਵਾ ਦਾਂਗੇ।
ਹਾਂ ਹਾਂ, ਚਬਾ ਕੇ ਫੇਰ ਦਵਾਂਗੇ।
ਹਾਂ, ਤੇ ਇੱਥੋਂ ਗੈਰੀ ਇਹਦਾ ਆਰਡਰ ਦਿਖਾ ਦੇ ਓਏ, ਆਰਡਰ ਦਾ ਸਾਈਜ਼ ਦਿਖਾ ਦੇ। ਨਾਲੇ ਆ ਗਈ ਇਹ ਬਟਨ ਵਾਲੀ ਝੋਟੀ ਤੇ ਬਾਕੀ ਥਣ ਦਾ ਸਾਈਜ਼ ਵੀ ਇਹਦਾ ਦੱਸਦਾ ਵੀ ਚਬਾਈ ਤੇ ਇਹਦੀ ਕੋਕੀ ਹੋਊ ਜਮਾਂ।
ਨਾ ਹੀ ਪੋਲੀ ਹੈ ਜਮਾ।
ਨਾਲੇ ਇਹਦੇ ਕੱਦ ਦਾ ਆਈਡੀਆ ਕਰਾ ਦੀ ਉਰੋਂ ਆਪਣੇ ਕੱਦ ਦਾ। ਚੜਾਈ ਵੀ ਦੇਖ ਸਕਦੇ ਹੋ ਤੇ ਕੱਦ ਕਾਠ ਵੀ ਫੁੱਲ ਵੱਡਾ। ਇਹ ਕਿੰਨਾ ਕੁ ਦੁੱਧ ਕਰ ਸਕਦੀ ਆ ਜੀ?
ਦੁੱਧ ਦੇ ਦੂ ਵੀਰੇ ਪੰਦਰਾਂ ਕਿਲੋ।
ਪੰਦਰਾਂ ਨੇੜ ਗੇੜ।
ਹਾਂ ਜੀ,
ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਮੰਗੀ ਕੋਈ ਚਾਹੀਏ ਬਾਈ, ਦਵਾਂਗੇ ਪੂਰੇ ਸਵਾ ਲੱਖ ਦੀ।
ਇਹ ਦਵਾਂਗੇ ਬਾਈ ਕਹਿੰਦਾ ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਹਾਂ, ਪੱਚੀ ਹਜ਼ਾਰ ਦੀ।
ਥੋੜਾ ਬਹੁਤਾ ਮਾਨ ਤਾਨ ਉਹ ਤੇ ਕਰ ਦਾਂਗੇ।
ਬਹੁਤ ਛੋਟ ਮੋਟ ਕਰਦਾ ਕੋਈ ਗੱਲ ਨਹੀਂ, ਮੌਕੇ ਤੇ ਮਾਨਤਾਨ ਕਰਦਾ।
ਅਗਲੇ ਬੰਨੇ ਦਿਖਾ ਦੇ ਗਰੀ, ਅਗਲੇ ਬੰਨੇ ਦਿਖਾ ਦੇ ਆਰਡਰ। ਤੇ ਝੋਟੀ ਇਹ ਵੀ ਟੌਪ ਕਲਾਸ ਚ ਆ ਗਈ, ਸਿੰਗ ਆ ਗਿਆ ਬਿਲਕੁਲ ਬੰਦ। ਇੱਥੋਂ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ। ਤੇ ਏਦੂ ਬਾਅਦ ਸ਼ੁਰੂ ਹੋਣਗੀਆਂ ਤੋਕੜਾਂ ਗੱਬਣਾ ਤੇ ਉਦੋਂ ਬਾਅਦ ਫਿਰ ਕੱਟੀਆਂ ਦਿਖਾਊਂਗਾ ਜਮਾਂ ਇਹਨੇ ਟੌਪ ਕਲਾਸ ਜਿਹੜੀਆਂ ਨੂੰ ਕਹਿੰਦੇ ਹੁੰਦੇ ਨੇ। ਹੁਣ ਮਾਰਦੇ ਆ ਤਿੰਨ ਨੰਬਰ ਵਾਲੀ ਤੇ ਤੋਰੀ ਬਾਈ ਖੋਲ ਕੇ। ਇਹਦਾ ਕਿਹੜਾ ਸੂਆ ਜੀ?
ਇਹ ਪਹਿਲਾ ਵੀਰੇ।
ਪਹਿਲਾ ਸੂਆ।
ਹਾਂਜੀ,
ਗੱਬਣ ਕਿੰਨੇ ਟਾਈਮ ਦੀ ਆ ਜੀ?
ਗੱਬਣ ਬਾਈ ਤੀਜਾ ਮਹੀਨਾ ਲੱਗ ਗਿਆ ਇਹਨੂੰ,
ਤੀਜਾ ਲੱਗ ਢਾਈ ਦੀ ਹੈਗੀ ਆ।
ਢਾਈ ਢਾਈ ਮਹੀਨੇ ਦੀ ਹੋ ਕੇ। ਹਾਂ, ਢਾਈ ਦੀ ਪੱਕੀ ਚੈੱਕ ਪਾਸ ਹੈ ਜੀ।
ਚੈੱਕ ਪਾਸ। ਇਹ ਆ ਗਈ ਢਾਈਆਂ ਦੀ ਚੈੱਕ ਪਾਸ ਤੇ ਆ ਗਈ ਮੇਰਾ ਖਿਆਲ ਆ ਜੈਡ ਬਲੈਕ ਬਾਈ, ਹਨਾ?
ਹਾਂ ਜੀ, ਜੈਡ ਬਲੈਕ।
ਹੁਣ ਦੁੱਧ ਕਿੰਨਾ ਹਾਜ਼ਰ ਹੈ ਥੱਲੇ?
ਇਹ ਚ ਵੀਰੇ ਸੱਤ ਕਿਲੋ ਦੁੱਧ ਹੋਊਗਾ।
ਸੱਤ ਕਿਲੋ ਇਸ ਟਾਈਮ ਹਾਜ਼ਰ ਆ।
ਹਾਂਜੀ ਹਾਂਜੀ, ਸੂਆ ਪਹਿਲਾ ਜੀ।
ਸੂਆ ਪਹਿਲਾ। ਦੰਦਾਂ 'ਚ ਤਾਂ ਨਹੀਂ ਦੇਖੀ ਬਾਈ?
ਨਹੀਂ ਦੰਦ ਨਹੀਂ ਦੇਖੇ, ਦੁੱਧ ਇਹਨੇ ਪਹਿਲਾਂ ਹੀ ਅਠਾਰਾਂ ਕਿਲੋ ਕੱਢੇ ਜੀ, ਪਹਿਲਾਂ ਅਠਾਰਾਂ ਕੱਢੇ ਜੀ।
ਠੀਕ ਹੈ ਜੀ। ਪਹਿਲਣ ਨੇ ਅਠਾਰਾਂ ਕਿਲੋ। ਫਿਰ ਕਿਵੇਂ ਗੱਭਣ ਲੇਟ ਹੋਈ ਕੁਛ?
ਗੱਬਣ ਥੋੜੀ ਲੇਟ ਹੋਈ। ਹਾਂ, ਬੱਚਾ ਕੱਟੀ ਹੈ ਵੀਰੇ, ਕੱਟੀ ਦਵਾਂਗੇ।
ਬੱਚਾ ਕੀ ਆ ਨਾਲ ਇਹਦੇ? ਉਹ ਦੇਵਾਂਗੇ ਨਾਲ ਕੱਟੀ। ਠੀਕ ਆ ਗੱਲ। ਨਾਲ ਇਹਦੇ ਆ ਗਈ ਸੱਜਣੋਂ ਕੱਟੀ ਤੇ ਤਾਜੀ ਦਾ ਦੁੱਧ ਬਾਈ ਕਹਿੰਦਾ ਹੈਗਾ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ। ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਕੁਛ ਮੰਗੀ ਜਾਈਏ ਬਾਈ, ਲੱਖ ਰੁਪਏ ਦੀ ਦਵਾਂਗੇ
ਪੂਰੇ ਇੱਕ ਲੱਖ ਦੀ ਦੇਵਾਂਗੇ।
ਦੇਵਾਂਗੇ।
ਦੰਦਾਂ 'ਚ ਤਾਂ ਨਹੀਂ ਦੇਖੀ ਇਹ?
ਨਾ ਦੰਦਾਂ ਨਹੀਂ ਦੇਖੀ ਵੀਰੇ, ਚਲ ਮੌਕੇ ਤੇ ਮਾਨਤਾਨ ਕਰ ਦਾਂਗੇ।
ਠੀਕ ਹੈ ਗੱਲ। ਉਹ ਉਹ ਹੋ ਸਕਦੀ ਹੈ ਮੇਰੇ ਹਿਸਾਬ ਨਾਲ ਦੰਦਾਂ 'ਚ, ਬਾਕੀ ਮਾਨਤਾਨ ਬਾਈ ਕਹਿੰਦਾ ਮੌਕੇ ਤੇ ਕਰ ਦਾਂਗੇ।
ਹਾਂ,
ਲੈ ਖੋਲ ਕੇ ਤੋੜ ਦੇ ਬਾਈ।
ਉਹ ਬੰਨ ਖਾਸੀ ਮਜ਼ਬੂਤੀ ਨਾਲ ਰੱਖੀ ਆ ਤੁਹਾਡੇ ਬੰਦਿਆਂ ਨੇ ਹਨਾ।
ਮਜ਼ਬੂਤੀ ਦਾ ਤੈਨੂੰ ਪਤਾ ਹੀ ਹੈ, ਇਹ ਪਤਾ ਕੀ ਹੈ, ਡੇਅਰੀ ਦਾ ਸਿਸਟਮ ਹੈ ਜਿਹੜਾ ਇਹਨਾਂ ਦੇ ਰੱਸੇ ਥਾਂ ਥਾਂ ਹੁੰਦੇ ਨੇ।
ਠੀਕ ਹੈ ਗੱਲ ਆ। ਠੀਕ ਹੈ ਜੀ।
ਆ ਜਿਵੇਂ ਬਾਹਰਲੇ ਬਾਹਰ ਨੇ ਕੱਚੇ ਜਿਹੇ ਬੰਨੀਆਂ ਹੋਈਆਂ ਨੇ।
ਹਾਂ, ਇੱਥੋਂ ਦਿਖਾ ਦੇ ਗਿਆ ਜੀ ਓਏ, ਕੁਆਲਿਟੀ 'ਚ ਕੋਈ ਘਾਟ ਨਹੀਂ ਝੋਟੀ ਦੇ, ਆਰਡਰ ਕੁਆਲਿਟੀ 'ਚ, ਥਣ ਦੇ ਸਾਈਜ਼ 'ਚ। ਚਬਾਈ ਦੀ ਕਿਵੇਂ ਜੀ ਇਹ?
ਚਬਾਈ ਇੱਕ ਨੰਬਰ ਹੈ ਵੀਰੇ, ਸੌ ਦੀ ਸੌ।
ਸੌ ਦੀ ਸੌ ਆ। ਚਬਾਈ ਤਾਂ ਨਹੀਂ ਕਿਸੇ ਦੀ ਸ਼ਰਲਾ ਛਿੱਟਾ ਜਾਂ ਟੈਟ ਆ?
ਨਹੀਂ ਨਹੀਂ ਨਹੀਂ, ਕਿਸੇ ਦੀ ਵੀ ਨਹੀਂ,
ਠੀਕ ਆ ਗੱਲ। ਘੁਮਾ ਲਿਆ ਬਾਈ, ਘੁਮਾ ਲਿਆ, ਘੁਮਾ ਲਿਆ। ਇਹ ਥਣ ਕਰਦੀ ਆ ਪਸਮ ਕੀ ਕਰਦੀ ਆ?
ਪੂਰੇ ਕਰਦੀ ਹੈ ਵੀਰੇ ਮੁੱਠੀ ਦੇ।
ਠੀਕ ਆ ਗੱਲ।
ਹਾਂ, ਦੁੱਧ ਇੱਕੋ ਜਿਹਾ
ਦੁੱਧ ਇੱਕੋ ਜਿਹਾ ਸਾਰੇ ਪਾਸੇ ਆ ਲਿਆ ਬਾਈ। ਐਨੂੰ ਇਹ ਬਾਈ ਕਹਿੰਦਾ ਦੇ ਦਾਂਗੇ ਲੱਖ ਦੀ, ਲੱਖ ਚੋਂ ਮਾਨ ਤਾਨ ਕਰ ਦਾਂਗੇ। ਢਾਈਆਂ ਮਹੀਨਿਆਂ ਦੀ ਗੱਭਣ ਹੈ, ਸੱਤ ਕਿਲੋ ਦੁੱਧ ਆ ਬਾਈ, ਸੱਤ ਕਿਲੋ ਦੁੱਧ ਆ।
ਸੱਤ ਕਿਲੋ ਦੁੱਧ।
ਸੂਆ ਆ ਗਿਆ ਇਹਦਾ ਪਹਿਲਾ, ਤੇ ਨਾਲ ਇਹਦੇ ਆ ਗਈ ਕੱਟੀ।
ਕੱਟੀ ਬਹੁਤ ਚੰਗੀ ਹੈ ਪਿੱਛੇ ਇਹਦੇ,
ਕੱਟੀ ਬਾਈ ਕਹਿੰਦਾ ਹੈਗੀ ਆ ਟੌਪ ਕਲਾਸ ਜਮਾ ਐਨ। ਹੁਣ ਮਾਰ ਦੇਗਾ ਰੀ ਇੱਧਰਲੇ ਬੰਨੇ ਚਾਰ ਨੰਬਰ ਵਾਲੀ ਤੇ। ਬਾਡੀ ਬੂਡੀ ਇਹਦੀ ਵੀ ਬਹੁਤ ਆ ਗਈ। ਇਹਦਾ ਕਿਹੜਾ ਸੂਆ ਜੀ?
ਇਹਦਾ ਵੀ ਤੇ ਤੀਜਾ ਹੈ।
ਤੀਜਾ ਸੂਆ।
ਹਾਂ, ਚੜਾਈ ਬਹੁਤ ਹੈ ਇਹਦੀ।
ਚੜਾਈ ਬਹੁਤ ਆ ਗਈ ਉੱਪਰ ਨਾ।
ਹਾਂ,
ਇਹ ਕਿੰਨੇ ਟਾਈਮ ਦੀ ਗੱਭਣਾ?
ਇਹ ਚੌਥੇ ਮਹੀਨੇ ਦੀ ਹੈ ਵੀਰੇ,
ਇੱਥੋਂ ਦਿਖਾ ਦੇਗਾ ਜੀ। ਇਹ ਹੈਗੀ ਆ ਚੌਥਾ ਮਹੀਨਾ ਲੱਗਿਆ ਜਾਂ ਕਿਵੇਂ?
ਇਹਨੂੰ ਚੌਥਾ ਮਹੀਨਾ ਲੱਗ ਰਿਹਾ ਤਿੰਨ ਦੀ ਹੋ ਕੇ।
ਤਿੰਨ ਤਿੰਨ ਦੀ ਹੋ ਕੇ ਚੌਥਾ ਲੱਗ ਗਿਆ।
ਹਾਂ, ਕੱਟਾ ਜੀ ਬਹੁਤ ਤਕੜਾ।
ਇਹਦੇ ਨਾਲ ਬੱਚਾ ਕੀ ਆ ਜੀ? ਇਹਦੇ ਕੋਲ ਦੁੱਧ ਕਿੰਨਾ ਹੁਣ?
ਦੁੱਧ ਇਹਦੇ ਕੋਲ ਨੌ ਕਿਲੋ ਹੈ ਵੀਰੇ, ਨੌ ਸਾਢੇ ਨਾ ਬਸ ਸਭ ਉਸੇ ਰੱਖਦੀ।
ਪਾਸਾ ਰੱਖਦੀ ਆ। ਠੀਕ ਆ ਗੱਲ, ਉੱਨੀ ਵੀ ਲੱਗਦਾ ਜਿਵੇਂ।
ਹਾਂ, ਉਨੀ ਵੀ ਊਂ ਥਣ ਮਾੜਾ ਜਿਹਾ ਉਹ ਦਿਖਾਉਂਦੀ ਹੈ ਜੇਬ ਨੂੰ, ਮਾ ਊਂ ਨਹੀਂ, ਦੁੱਧ ਇੱਕੋ ਜਿਹਾ।
ਠੀਕ ਆ ਗੱਲ। ਦੁੱਧ ਇੱਕੋ ਜਿਹਾ। ਇਹਦਾ ਕੀ ਰੇਟ ਰਹੂਗਾ ਜੀ
ਇਹ ਵੀ ਮੰਗੀ ਕੁਛ ਜਾਈਏ ਵੀਰੇ, ਲੱਖ ਦੀ ਇਹ ਤਾਂ ਮੰਗ ਪੂਰੇ ਦੀ।
ਪੂਰੇ ਦੀ? ਜੇ ਜੋੜਾ ਪਾਉਣਾ ਹੈ ਕਿਸੇ ਨੇ,
ਚਲੋ ਤਾਂ ਮਾਨਤਾਨ ਕਰ ਦਾਂਗੇ ਪਚਾਨਵੇਂ ਪਚਾਨਵੇਂ।
ਪਹੁੰਚ ਪਹੁੰਚ ਕਰ ਦਾਂਗੇ ਜੋੜੇ ਦੀ।
ਹਾਂ ਹਾਂ, ਪਹੁੰਚ ਕਰ ਦਾਂਗੇ।
ਆ ਜੋੜੇ ਦੀ ਪਹੁੰਚ ਹੋ ਜੂਗੀ। ਗੱਲਬਾਤ ਬਾਈ ਨਾਲ ਨੰਬਰ ਵਾਈਜ਼ ਕਰ ਲਿਓ। ਤੇ ਹੁਣ ਗਹਿਰੀ ਮਾਰਦੇ ਆ ਪੰਜ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਜੀ?
ਇਹਦਾ ਦੂਜਾ ਵੀਰੇ,
ਇਹਦਾ ਦੂਜਾ ਸੂਆ। ਇਹ ਕਿੰਨੇ ਟਾਈਮ ਦੀ ਸੂਈ ਹੋ ਗਈ ਬਾਈ? ਇਹ ਗੱਬਣ ਕਿੰਨੇ ਟਾਈਮ ਦੀ ਆ?
ਇਹ ਗੱਭਣ ਚੌਥੇ ਮਹੀਨੇ ਚ ਵੀਰੇ,
ਇਹ ਗੱਬਣ ਲੱਗ ਗਈ ਬਾਈ ਕਹਿੰਦਾ ਚੌਥੇ ਮਹੀਨੇ ਚ। ਇਹਦੇ ਥੱਲੇ ਦੁੱਧ ਹਾਜ਼ਰ ਕਿੰਨਾ ਹੁਣ?
ਇਹਦੇ ਥੱਲੇ ਹੋਊਗਾ ਵੀਰੇ ਛੇ ਲੀਟਰ।
ਛੇ ਕਿਲੋ।
ਹਾਂ, ਬੱਚਾ ਹੈ ਨਹੀਂ ਵੀਰੇ, ਠੰਡੀ ਮਿਲਦੀ ਹੈ ਜਮਾ ਪਹਾੜੇ ਤੇ।
ਬੱਚਾ ਜੀ ਨਾਲ ਇਹਦੇ ਪਹਾੜੇ ਤੇ। ਇਹਦਾ ਰੇਟ ਕੀ ਹੈ ਜੀ?
ਇਹਦਾ ਪਚਾਸੀ ਹਜ਼ਾਰ ਰੁਪਏ ਦੀ ਦਵਾਂਗੇ ਵੀਰੇ।
ਪਚਾਸੀ ਹੋ ਜੂ ਅੱਸੀ ਰੇਟ ਕਿਹੜਾ।
ਹਾਂ, ਬਾ ਮਾਨਤਾਨ ਕਰ ਦਾਂਗੇ।
ਠੀਕ ਹੈ ਗੱਲ। ਤੇ ਹੁਣ ਆ ਜਾ ਗਿਆ ਜੀ ਅਗਲੇ ਨੰਬਰ ਵਾਲੀ ਤੇ। ਇਹਦਾ ਕਿਹੜਾ ਸੂਆ ਜੀ?
ਇਹਦਾ ਤੀਜਾ ਵੀਰੇ,
ਇਹਦਾ ਸੂਆ ਆ ਗਿਆ ਤੀਜਾ। ਇਹ ਗੱਬਣ ਕਿੰਨੇ ਟਾਈਮ ਦੀ ਹੈ ਬਾਈ?
ਇਹ ਵੀ ਢਾਈ ਮਹੀਨੇ ਦੇ ਵੀਰੇ,
ਇਹ ਵੀ ਢਾਈਆਂ ਮਹੀਨਿਆਂ ਦੀ ਗੱਬਣ, ਚੈੱਕ ਪਾਸ ਆ।
ਚੈੱਕ ਪਾਸ।
ਇਹਦੇ ਕੋਲ ਦੁੱਧ ਹਾਜ਼ਰ ਕਿੰਨਾ?
ਇਹਦਾ ਬਾਈ ਕਿਲੋ ਦੁੱਧ ਕੱਢੇ ਵੀਰੇ।
ਬਾਈ ਕਿਲੋ।
ਹਾਂ, ਜਿਹਨੂੰ ਮਰਜ਼ੀ ਪੁੱਛ, ਰਿਕਾਰਡ ਪੁੱਛ ਲਓ, ਜਿਵੇਂ ਆਪਣੇ ਮਾਸਟਰ ਹੋਰ ਨੇ ਆਪਣੇ, ਮਤਲਬ ਕਿ ਮਾਸਟਰ ਸਾਹਿਬ ਉਹਨੂੰ ਲੈ ਕੇ।
ਹਾਂਜੀ, ਉਹ ਮੇਲੇ ਤੇ ਜਿੱਤੀ ਆ ਐਤਕੀ ਬਾਈ ਕਿਲੋ ਵਾਲੀ ਬਾਈ ਖਾਸਾ ਹੁੰਦੀਆਂ ਨੇ।
ਹਾਂ ਹਾਂ ਹਾਂ, ਬਾਈ ਹੈ, ਹੈਗਾ ਯਾਰ ਬਾਈ, ਨਾ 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 ਹੈਗਾ ਬਾਈ।
ਡਰਮ ਤੇਰੇ ਕੋਲੇ ਵੱਡੇ ਵੱਡੇ ਨੇ ਹੈ। ਅੱਛਾ, ਲੈ ਤੋਰੀ ਬਾਈ ਇਹਨੂੰ ਖੋਲ ਕੇ, ਇਹਦਾ ਤੋਰਾ ਤੂਰਾ ਕਰਾ ਦਈਏ ਚੈੱਕ।
ਹਾਂ, ਇਹਦੇ ਕੋਲ ਬਾਈ ਕਿਲੋ ਸੀ ਤਾਜੀ ਕੋਲੇ
ਇਹ ਦਿਖਾ ਦਿੰਦੇ ਆ ਤੋਰ ਕੇ ਤੁਹਾਨੂੰ। ਇਹਦੇ ਥੱਲੇ ਬਾਈ ਕਹਿੰਦਾ ਬਾਈ ਕਿਲੋ ਦੁੱਧ। ਉਹ ਬੁੱਲੇ ਸੁੱਕਦੇ ਨੇ ਜਦੋਂ ਬਾਈ ਕਿਲੋ ਕਹਿੰਦੇ ਆ।
ਬਾਈ। ਯਾਰ ਤੂੰ ਇਹ ਆਪਾਂ ਝੂਠ ਦਾ ਕੰਮ ਨਾ ਕਰੀਏ, ਨਾ ਕਰਨਾ।
ਠੀਕ ਆ ਗੱਲ। ਹੁਣ ਗੱਬਣ ਕਿੰਨੇ ਟਾਈਮ ਦੀ ਆ?
ਇਹ ਢਾਈ ਮਹੀਨੇ ਦੀ
ਢਾਈ ਦੀ ਗੱਬਣ। ਹੁਣ ਦੁੱਧ ਕਿੰਨਾ ਜੀ?
ਦੁੱਧ ਇਹਦੇ ਥੱਲੇ ਹੋਊਗਾ ਅੱਠ ਕਿਲੋ। ਹੁਣ ਬੱਚਾ ਮਰ ਗਿਆ ਦੀ ਯਾਰ ਇਹਦਾ, ਬੱਚੇ ਦਾ ਉਹ ਕਰ ਗਈ ਫਿਰ ਇਹ, ਮਤਲਬ ਕਿ ਉਹ ਮਿਲਦੀ ਹੁਣ ਜਮਾ ਠੰਡੀ ਹੈ, ਕੋਈ ਚੱਕਰ ਨਹੀਂ।
ਇੰਨਾ ਕਿਵੇਂ ਘਟਾ ਗਈ ਫਿਰ? ਠੀਕ ਠੀਕ। ਇਹਨੇ ਬਾਈ ਕਹਿੰਦਾ ਪਾਇਆ ਤਾਜੀ ਨੇ ਬਾਈ ਕਿਲੋ ਦੁੱਧ, ਤੇ ਬੱਚਾ ਇਹਦਾ ਮਰ ਗਿਆ ਸੀ, ਜਿਹੜੇ ਕਾਰਨ ਬਾਈ ਕਹਿੰਦਾ ਵੀ ਇਹ ਦੁੱਧ ਤੇ ਘਟ ਗਈ।
ਘਟ ਗਈ, ਹਾਂ।
ਅੱਜ ਇਹਦਾ ਰੇਟ ਕੀ ਰਹੂਗਾ ਜੀ?
ਇਹ ਵੀਰੇ ਇੱਕ ਲੱਖ ਦਸ ਹਜ਼ਾਰ ਰੁਪਏ ਰੇਟ ਕਰਦੇ ਆ ਇਹਦਾ।
ਅੱਜ
ਅੱਜ ਪੰਜ ਦੀ ਦਵਾਂਗੇ।
ਇੱਕ ਲੱਖ ਤੇ ਪੰਜ ਹਜ਼ਾਰ ਦੀ।
ਹਾਂ।
ਤਾਜੀ ਦਾ ਕਿਤੇ ਰਿਕਾਰਡ ਹੋਇਆ ਇਹਦਾ ਦੁੱਧ?
ਤਾਜੀ ਦਾ ਰਿਕਾਰਡ ਨਹੀਂ ਹੋਇਆ ਬਾਈ, ਇਹ ਮੇਰੀ ਸਾਡੀ ਮਹਿੰਗੀ ਦੋ ਲੱਖ ਤੋਂ ਉੱਤੇ ਖਰੀਦੀ ਹੋਈ ਹੈ।
ਤਾਜੀ।
ਤਾਜੀ।
ਠੀਕ ਹੈ ਗੱਲ। ਚਵਾਈ ਦੀ ਕਿਵੇਂ ਆ ਇਹ?
ਚਬਾਈ ਇੱਕ ਨੰਬਰ ਹੈ, ਚਾਹ ਹੱਥ ਵੀ ਨਾ ਲਾਓ ਯਾਰ, ਆਪਣੀ ਇੰਨੀ ਜ਼ਿੰਮੇਵਾਰੀ, ਕੋਈ ਥਣ ਵੱਧ ਜੇ ਘਟ ਜੇ ਆਪਣੀ ਜ਼ਿੰਮੇਵਾਰੀ ਹੈ।
ਠੀਕ ਹੈ ਗੱਲ ਆ। ਠੀਕ ਆ, ਉਹ ਆਰਡਰ ਦਾ ਡਿਜ਼ਾਈਨ ਹੀ ਇਹੋ ਜਿਹਾ ਆ ਗਿਆ ਨਾ ਮਤਲਬ।
ਹਾਂ, ਲੇਵਾ ਬਹੁਤ ਮਾਰਦੀ ਹੈ ਬਾਈ।
ਅਗਲੇ ਬੰਨੇ ਦਿਖਾ ਦੀ ਗਰੀ ਸਮਾਰ ਕੇ ਲਾ ਕੇ।
ਹਾਂ
ਇਹਨੇ ਬਾਈ ਕਹਿੰਦਾ ਤਾਜੀ ਨੇ ਬਾਈ ਕਿਲੋ ਪਾਇਆ। ਤੇ ਬਾਕੀ ਬਾਈ ਖਰੀਦਣੀ ਹੁੰਦੀ ਆ ਚੀਜ਼, ਤੁਸੀਂ ਨੇ ਆਪਦੀ ਜੱਜਮੈਂਟ ਨਾਲ ਵੀ ਤੁਹਾਨੂੰ ਕਿੰਨੇ ਵਾਲੀ ਲੱਗਦੀ ਆ, ਤੁਹਾਡੇ ਘਰੇ ਕਿੰਨਾ ਦੇ ਦੂਗੀ।
ਹਾਂ ਹਾਂ ਉਹ ਭਾਈ
ਇਹਦਾ ਰੇਟ ਰਹੂਗਾ ਇੱਕ ਲੱਖ ਤੇ ਪੰਜ ਹਜ਼ਾਰ। ਤੇ ਇੱਕ ਆ ਲਾਸਟ ਵਾਲੀ ਵੱਡੀ ਝੋਟੀ ਵੀ ਦਿਖਾ ਦੇ, ਇਹਦੀ ਕੀ ਗੱਲਬਾਤ ਆ ਬਾਈ?
ਇਹ ਵੀਰੇ ਐ ਮੰਨ ਲਓ ਵੀ ਸਵਾ ਕੁ ਮਹੀਨੇ ਦੀ ਹੋਈ ਹੈ, ਚੈੱਕ ਪਾਸ ਚ ਨਹੀਂ ਆ ਰਹੀ ਅਜੇ।
ਠੀਕ ਆ ਜੀ। ਤੇ ਦੁੱਧ ਕਿੰਨਾ ਹੋਣਾ ਇਹਦੇ ਕੋਲੇ ਜੀ?
ਹਾਂ, ਦੁੱਧ ਇੱਕ ਟਾਈਮ ਦਿੰਦੀ ਹੈ ਵੀਰੇ ਇਹ। ਇਹਦਾ ਵੀ ਬੱਚਾ ਮਰ ਗਿਆ ਸੀ ਯਾਰ।
ਆ ਵੱਡੀ ਬਹੁਤ ਆ ਮੱਝ, ਪਹਾੜ ਜਿੱਡੀ ਆ, ਦੁੱਧ ਘੱਟੇ ਲੱਗ ਗਈ ਦੇਣਾ।
ਦੁੱਧ ਪਤਾ ਨਹੀਂ ਕੀ ਕਰ ਬੱਚੇ ਮਰਨ ਕੇ ਕਾਰਨ ਇਹ ਹੋ ਗਿਆ ਨਾ।
ਠੀਕ ਆ ਜੀ। ਹੁਣ ਇੱਕ ਟਾਈਮ ਦਿੰਦੀ ਆ,
ਹਾਂ, ਇੱਕ ਟਾਈਮ ਹੈ ਵੀਰੇ, ਜਮਾ ਠੰਡੀ ਰਿੰਗ ਕੇ ਮਿਲਦੀ ਹੈ।
ਸਵਾ ਮਹੀਨੇ ਦੀ ਗੱਭਣਾ,
ਹਾਂ, ਪੰਜ ਕਿਲੋ ਦੁੱਧ ਹੈ ਐ ਮੰਨ ਲਓ।
ਪੰਜ।
ਹਾਂ
ਇਹਦੇ ਪੈਸੇ ਕਿੰਨੇ ਲੈ ਲਾਂਗੇ ਅੱਜ ਪੰਜ ਵਾਲੀ?
ਯਾਰ, ਇਹ ਤਾਂ ਮੰਗੀ ਕੁਛ ਜਾਈਏ, ਮਤਲਬ ਕਿ ਪਚਾਨਵੇਂ ਹਜ਼ਾਰ ਦੀ ਦਵਾਂਗੇ।
ਹੂੰ ਪਚਾਨਵੇਂ ਜ਼ਿਆਦੇ ਆ,
ਨਾ ਨਾ, ਪਤਾ ਹੀ ਕਾਰਨ ਬਾਈ, ਐਡਾ ਜਾਨਵਰ ਕਿੱਥੇ ਮਿਲਦਾ ਹੈ ਫਿਰ।
ਬਾਡੀ ਦਾ ਬਹੁਤ ਆ, ਦੁੱਧ ਥੋੜਾ ਕਰ ਗਈ ਨਾ।
ਦੁੱਧ ਤਾਂ ਫਿਰ ਅੱਗੇ ਬਾਈ ਅੱਗੇ ਬਣਨ ਵਾਲੀ ਚੀਜ਼ ਹੈ, ਇਹ ਕਿਹੜਾ ਕੋਈ ਟੋਟੇ ਵਾਲੀ ਹੈ।
ਬਾਕੀ ਬਾਈ ਨਾਲ ਸੌਦਾ ਕਰ ਲਿਓ, ਹਿਸਾਬ ਨਾਲ ਖਾਲੀ ਦਾ ਵੀ ਕਰ ਲਿਓ ਚਾਹੇ ਗੱਬਣ ਦਾ ਵੀ ਕਰ ਲਿਓ, ਉਹ ਹਿਸਾਬ ਨਾਲ ਸਿਸਟਮ ਬਣਾ ਲਿਓ।
ਹਾਂ ਹਾਂ,
ਤੇ ਹੁਣ ਆਈ ਘੁਮਾ ਦੇ ਗਰੀ ਕੈਮਰਾ, ਕੱਟੀਆਂ ਤੇ ਆ ਜਾਏ, ਉਰਲੇ ਬੰਨੇ ਆ ਜਾ, ਇੱਕ ਨੰਬਰ ਵਾਲੀ ਤੇ ਮਾਰ ਦੇ ਪਹਿਲਾਂ। ਇਹਦੀ ਉਮਰ ਕਿੰਨੀ ਆ ਜੀ?
ਇਹ ਵੀਰੇ ਐ ਮੰਨ ਲਓ ਵੀ ਸਾਲ ਤੋਂ ਦੋ ਤਿੰਨ ਤਿੰਨ ਕੁ ਮਹੀਨੇ, ਪੰਦਰਾਂ ਕੁ ਮਹੀਨੇ ਦੀ ਮੰਨ ਲੈ, ਪੰਦਰਾਂ ਮਹੀਨੇ ਦੀ ਹੈ।
ਪੰਦਰਾਂ ਦੀ। ਇਹਦੀ ਮਾਂ ਦਾ ਕੀ ਰਿਕਾਰਡ ਆ?
ਇਹਦੀ ਮਾਂ ਆਪਣੇ ਲਵੇ ਹੈਗੀ ਹੈ ਬਾਈ, ਬਾਈ ਤੇਈ ਕਿਲੋ ਦੁੱਧ ਹੈ ਇਹਦੀ ਮਾਂ ਥੱਲੇ।
ਇਹਦੀ ਮਾਂ ਕੋਲੇ।
ਹਾਂ,
ਸੂਆ ਕਿਹੜਾ ਹੁਣ ਉਹਦਾ?
ਉਹਦਾ ਸੂਆ ਤੀਜਾ ਹੈ।
ਤੀਜਾ ਸੂਆ।
ਹਾਂ,
ਇਹਦੀ ਉਮਰ ਆ ਗਈ ਪੰਦਰਾਂ ਮਹੀਨੇ। ਤੇ ਇੱਥੋਂ ਦਿਖਾ ਦੇ ਗੈਰੀ ਫੇਸ ਕੁਆਲਿਟੀ, ਸ਼ਕੀਨ ਕੱਟੀ ਫੁੱਲਾ ਬਾਡੀ ਵਾਲੀ ਆ। ਤੇ ਥੱਲਿਓਂ ਵੀ ਦਿਖਾ ਦੀ ਸਰਕਲ ਇਹਦਾ, ਇਹਨੂੰ ਥੱਲਿਓਂ ਬੋਚ ਬੋਚ ਕੇ ਦਿਖਾ।
ਥੱਲੇ ਝੋਲੀ ਝੋਲੀ ਬਹੁਤ ਹੈ ਬਾਈ।
ਤੇ ਆ ਗਈ ਮੇਰਾ ਖਿਆਲ ਆ ਜੈਡ ਬਲੈਕ ਨਾ, ਤੇ ਆ ਗਈ ਬਟਨ ਵਾਲੀ, ਜਿਵੇਂ ਮੱਝਾਂ ਦੇ ਹੁੰਦੇ ਨੇ ਬਟਨ, ਇਹ ਚੰਗੇ ਬਣਾਊਗੀ ਆਰਡਰ ਤੇ।
ਹਾਂਜੀ ਹਾਂ
ਤੇ ਥੱਲਿਓਂ ਝੋਲੀ ਸੋਹਣੀ ਦਿਖਾਉਂਦੀ ਆ। ਤੇ ਹੁਣ ਮਾਰ ਲਿਆ ਦੋ ਨੰਬਰ ਵਾਲੀ ਤੇ, ਕੱਟੀਆਂ ਤੇ ਲਾਇਆ ਹੋਇਆ ਜ਼ੋਰ ਬਾਈ ਦਾ ਪੂਰਾ ਆ। ਠੰਡੀ ਹੈ ਵੀ ਹੈ ਨਾ, ਇਹ ਵੀ ਬਟਨ ਵਾਲਾ ਪੀਸ ਹੀ ਆ।
ਹਾਂ, ਬਹੁਤ ਠੰਡੀ ਹੈ ਵੀਰੇ। ਦੇਖ ਬਾਈ ਝੋਲੀ
ਤੇ ਬਾਕੀ ਝੋਲੀ ਦਿਖਾ ਦੇ ਨੇੜੇ ਲਾ ਕੇ। ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਵੀ ਇੰਨੀ ਹੈ ਬਾਈ।
ਇਹਦੀ ਮਾਂ ਦਾ ਕੀ ਰਿਕਾਰਡ ਹੈ?
ਇਹਦੀ ਮਾਂ ਦਾ ਵੀ ਵੀਹ ਕਿਲੋ ਦਾ ਹੈ ਬਾਈ।
ਵੀਹ ਕਿਲੋ ਡੇਢ ਕਿਹੜਾ।
ਹਾਂਜੀ
ਤੇ ਹੁਣ ਮਾਰਦੇ ਆ ਤਿੰਨ ਨੰਬਰ ਵਾਲੀ ਦੇ, ਸਿੰਗ ਕਰ ਗਈ ਬੰਦ ਹਨਾ।
ਹਾਂਜੀ,
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਉਮਰ ਹੋਊਗੀ ਵੀਰੇ ਡੇਢ ਕੁ ਸਾਲ ਦੀ ਹੋਊਗੀ ਯਾਰ, ਮਹੀਨਾ ਤੋਂ।
ਕਿਉਂਕਿ ਤੋੜ ਕੇ ਮੈਂ ਤਾਂ ਨਹੀਂ ਦਿਖਾਉਂਦਾ ਬਾਈ ਕੱਟੀਆਂ ਨੇ, ਕਿਉਂਕਿ ਨਵੀਂ ਉਮਰ ਚ ਨੇ ਉਰੇ ਥੋੜੀ ਤਿਲਕਣਾ ਸ਼ਰਾਰਤ ਕਰਦੀਆਂ। ਤੋਰੇ ਤੂਰੇ ਚ ਕੋਈ ਦਿੱਕਤ ਨਹੀਂ ਹੈਗੀ, ਓਕੇ ਨੇ, ਸੌ ਦੀਆਂ ਸੌ ਨੇ।
ਹਾਂ ਜੀ, ਸੌ ਦੀ ਸੌ।
ਥਣ ਵੀ ਸਿੰਗਲ ਚਾਰ ਨੇ ਤਿੰਨਾਂ ਦੇ ਨਾ।
ਹਾਂ ਜੀ ਹਾਂ ਜੀ,
ਇਹਨਾਂ ਦਾ ਕੀ ਰੇਟ ਯਾਰ ਹੋਊਗਾ ਜੀ ਤਿੰਨਾਂ ਦਾ?
ਇਹਨਾਂ ਦਾ ਯਾਰ ਮੌਕੇ ਤੇ ਕਰ ਲਈਏ ਜੀ।
ਹੈ ਫੋਨ ਤੇ?
ਹਾਂ।
ਇਹਨਾਂ ਦਾ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ, ਪਰ ਫੋਨ ਉਹੀ ਸੱਜਣ ਲਾਇਓ ਜਿਹਨੂੰ ਪਤਾ ਵੀ ਵੀਹ ਕਿਲੋ ਵਾਲੀ ਦੀਆਂ ਕੱਟੀਆਂ ਕਿੰਨੇ ਕੁ ਦੀਆਂ ਆਉਂਦੀਆਂ ਬਾਈ। ਕੋਈ ਵੀਹ ਹਜ਼ਾਰ ਵਾਲੇ, ਪੰਦਰਾਂ ਹਜ਼ਾਰ ਵਾਲੇ ਸੱਜਣਾ ਨਾ ਨਾ ਲਾਇਓ ਫੋਨ।
ਹਾਂ ਜੀ, ਹਾਂ ਜੀ।
ਆ ਫੋਨ ਬਾਈ ਕਹਿੰਦਾ ਉਹੀ ਮਿਲਾਇਓ ਵੀ ਜਿਹੜੇ ਸੱਜਣ ਦੇ ਜਿਹਦੀ ਇਹ ਸਮਝ ਚ ਆਉਣਗੀਆਂ ਵੀ ਇਹਨਾਂ ਦੇ ਮਾਵਾਂ ਦਾ ਰਿਕਾਰਡ ਵੀਹ ਕਿਲੋ ਆ, ਵੀਹ ਵਾਲੀਆਂ ਦਾ ਤੁਹਾਨੂੰ ਪਤਾ ਹੀ ਆ ਵੀ ਹੁਣ ਕੱਟੀਆਂ ਦਾ ਰੇਟ ਮਾਰਕੀਟ 'ਚ ਕੀ ਚੱਲਦਾ।
ਜੇ ਇਹਨੇ ਲੈਣੀ ਹੈ, ਜਿਹਨੂੰ ਚਾਹਨਾ ਹੈ, ਹਾਂ
ਪਰ ਉਹਨਾਂ ਨਾਲੋਂ ਬਾਈ ਥੋੜਾ ਡਾਊਨ ਹੀ ਦੇ ਦੂਗਾ, ਹਰਿਆਣੇ ਨਾਲੋਂ ਥੋੜਾ ਮੰਦੀ ਦੇ ਦਾਂਗੇ ਨਾ,
ਹਾਂ, ਚੱਲ ਇਹਦਾ ਮਾਨਤਾਨ ਮੌਕੇ ਤੇ।
ਮਾਨਤਾਨ ਕਰ ਦਾਂਗੇ ਆਏਗੇ ਸੱਜਣ ਦਾ।
ਹੂੰ ਆਪਣਾ ਨੰਬਰ ਹੈ ਵੀਰੇ ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ।
ਨੰਬਰ ਬੋਲ ਦਿਓ ਬਾਈ ਆਪਣਾ। ਹਾਂਜੀ, ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ। ਪਿੰਡ ਆ ਗਿਆ ਲੇਲ ਕਲਾਂ, ਭੁਲੇਖਾ ਨਾ ਖਾ ਜਾਇਓ ਕਿਉਂਕਿ ਲੇਲ ਖੁਰਦ ਤੋਂ ਵੀ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ। ਬਾਈ ਦਾ ਪਿੰਡ ਹੈਗਾ ਲੇਲ ਕਲਾਂ, ਤਹਿਸੀਲ ਲਹਿਰਾ ਗਾਗਾ ਲੱਗਦੀ ਆ ਤੇ ਨੇੜੇ ਰਹਿ ਜਾਂਦਾ ਬਾਈ ਜਾਖਲ ਹਰਿਆਣਾ। ਅੱਜ ਮੈਂ ਤੁਹਾਨੂੰ ਦਸ ਨਗ ਦਿਖਾਏ ਨੇ, ਇਹਨਾਂ ਚੋਂ ਜਿਹੜਾ ਵੀ ਤੁਹਾਡੇ ਪਸੰਦ ਆਊਗਾ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਾਇਓ ਇਹਨਾਂ ਚੋਂ। ਧੰਨਵਾਦ ਜੀ।